السلام علیکم ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਉਮੀਦ ਕਰਦਾ ਤਮਾਮ ਵੀਰ ਭਰਾ ਠੀਕ ਹੋਵੋਗੇ, ਹੱਸਦੇ ਵਸਦੇ ਹੋਵੋਗੇ ਤੇ ਚੜ੍ਹਦੀ ਕਲਾ ਚ। Welcome ਕਰਦੇ ਆਂ ਜੀ ਆਪਣੇ
ਚੈਨਲ ਤੇ ਪੰਜਾਬੀ ਗੱਪ ਸ਼ਪ।
ਪੰਜਾਬੀ ਸ਼ੁਗਲ ਮੇਲਾ।
ਸ਼ੁਗਲ ਮੈਂ ਗੱਪ ਸ਼ਪ।
ਪੰਜਾਬੀ ਸ਼ੁਗਲ।
ਮੁੰਡਾ ਪਜ਼ਲ ਹੋ ਗਿਆ ਯਾਰ, ਮੁੰਡਾ ਪਜ਼ਲ ਹੋ ਗਿਆ।
ਲੋ ਜੀ ਵੀਰੋ, ਇਹਨੂੰ ਅਸੀਂ ਸਟਾਰ ਲੈਸ ਦਾ ਕਿਹਾ ਤੇ ਹਾਲ ਵੇਖ ਲਓ।
ਯਾਰ, ਕੰਮ ਹੀ ਹੋਰ
ਪਜ਼ਲ ਹੋ ਗਿਆ।
ਨਹੀਂ ਯਾਰ।
ਇਹ ਪਜ਼ਲ ਹੋ ਗਿਆ ਜਿਹੜਾ
ਕੋਈ ਗਲ ਨਹੀਂ, ਕੋਈ ਗੱਲ ਨਹੀਂ, ਸਾਡੇ ਭਰਾਵਾਂ ਦੀ ਮੁਹੱਬਤ ਨਾਲ ਸੈੱਟ ਹੋ ਜਾਏਗਾ ਇਨਸ਼ਾਅੱਲਾ।
ਅੱਛਾ ਵੀਰੋ, ਹਾਂ ਜੀ, ਨਵਾਂ ਚੈਨਲ ਹੈ ਤੇ ਹੌਲੀ ਹੌਲੀ ਸੈੱਟ ਹੋ ਜਾਏਗਾ, ਸਿੱਖ ਜਾਏਗਾ ਬੱਚਾ, ਸਿਖਾ ਰਹੇ ਆਂ ਜੀ,
ਨਵਾਂ ਚੈਨਲ ਹੈ ਨਾ।
ਯਾਰ, ਜੇਹੜੀ ਆਪਾਂ ਵੀਡੀਓ ਲੈ ਕੇ ਆਏ ਨਾ, ਉਹ ਆਪਣੇ ਤੋਂ ਜ਼ਿਆਦਾ ਹੱਸਣ ਵਾਲੀ ਆ ਤੇ ਪੁਆਇੰਟ ਵਾਲੀ ਵੀਡੀਓ ਆ, ਤੇ ਉਸ ਤੋਂ ਪਹਿਲੇ ਅਸੀਂ ਆਪਣੇ ਵੀਵਰਸ ਨੂੰ ਸ਼ੁਗਲ ਮੇਲਾ
ਦੇ ਰਹੇ ਆਂ।
ਅਸਲ ਚ ਮਾਹੌਲ
ਮਾਹੌਲ ਬਣਾ ਰਹੇ ਥੋੜਾ।
ਠੀਕ ਹੈ, ਠੀਕ ਹੈ, ਠੀਕ ਹੈ।
ਕੰਮ ਜਾਣਦਾ ਹੈ, ਮਾਹੌਲ ਬਣਾ ਰਹੇ।
ਕਿਹੜੀ ਵੀਡੀਓ?
ਅੱਛਾ ਜੀ, ਢਾਡੀ ਬਾਈ ਦੀ ਕੋਈ ਵੀਡੀਓ ਆਈ ਹੈ ਸਾਡੇ ਕੋਲ।
ਹਾਂ ਜੀ।
ਠੀਕ ਹੈ, ਵੇਖਨੇ ਆਂ, ਕਹਿੰਦੇ ਜੀ ਇਹ ਬੜੀ ਫਨੀ ਵੀਡੀਓ ਬਣਾਉਂਦੇ ਨੇ, ਤੇ ਪਹਿਲੇ ਵੇਖਨੇ ਆਂ ਜੀ।
ਅਸੀਂ ਤੇ ਆਪਣਾ ਫਨ
ਚਲਾਓ, ਚਲਾਓ ਜਲਦੀ।
ਹੋਵੇ, ਤ੍ਰੀਆ ਆਪਣੇ ਹਠ ਦੇ ਉੱਤੇ ਆਈ ਹੋਵੇ, ਦੁਨੀਆ ਦਾ ਕਿਹੜਾ ਕੰਮ ਹੈ ਜਿਹੜਾ ਹੋ ਨਹੀਂ ਸਕਦਾ? ਤੇ ਅਸੀਂ ਜਿੰਨੇ ਵੀ ਬੈਠੇ ਆਂ ਜਾਂ ਸਾਡੇ ਵੀਰ ਭਰਾ ਬੈਠੇ ਆ, ਇਹ ਸਾਰੀ ਦਿਹਾੜੀ ਜਿੱਥੇ ਮਰਜ਼ੀ ਰੋਹਬ ਝਾੜਦੇ ਰਹਿਣ, ਘਰ ਉਤਰਦਿਆਂ ਆਪਣਾ ਰੋਹਬ ਗੱਡੀ 'ਚ ਰੱਖ ਲੈਂਦੇ, ਕਿਉਂਕਿ ਡਾਢੇ ਨਾਲ ਵਾਹ ਪੈਣਾ, ਹੁਣ ਰੋਹਬ ਚੱਲਣਾ।
ਆਪਣੇ ਕੋਲ ਗੱਡੀ ਹੈ ਨਹੀਂ।
ਗੱਡੀ ਹੈਗੀ ਤੇਰੇ ਕੋਲ?
ਚਲੋ, ਵੇਖਨੇ ਆਂ।
ਉੱਥੇ ਅਜੇ ਨੂੰ ਕਹਿੰਦਾ, "ਨਾ ਨਾ, ਆਪਾਂ ਨਹੀਂ ਪਰਵਾਹ ਕਰਦੇ। ਆਪਾਂ ਤੇ ਉਹ ਮੋੜ ਮੁੜੀ ਦਾ ਅਜੇ ਘਰ ਵਾਲਾ ਤੇ ਉਹਨੂੰ ਕੰਬਣੀਆਂ ਘਰ ਪਹਿਲਾਂ ਆ ਜਾਂਦੀਆਂ ਵੀ ਸਰਦਾਰ ਸਾਹਿਬ ਆ ਰਹੇ ਆ।" ਇਸ ਕਰਕੇ ਆਪਾਂ ਜਿੰਨੇ ਕੁ ਬੈਠੇ ਆਂ ਹੈਗੇ ਸੇਬ ਵਾਲੇ ਹੀ ਆ। ਉਹ ਮੈਂ ਇੱਕ ਪਿੰਡ 'ਚ ਆਹ ਗੱਲ ਸੁਣਾ ਤੇ ਬੈਠਾ, ਮੈਨੂੰ ਮਗਰੋਂ ਫੋਨ ਆਇਆ। ਉਹ ਕਹਿੰਦਾ, "ਸਾਡੇ ਤੇ ਪਿੰਡ 'ਚ ਖੇਡ ਬਣ ਗਈ ਆ, ਜਿਹੜਾ ਬੰਦਾ ਘਰੋਂ ਕੁੱਟ ਖਾਵੇ, ਆਂਹਦੇ ਲੈ ਸੇਬ ਵਾਲਾ ਤੁਰਿਆ ਜਾਂਦਾ।" ਸਿਆਣੇ ਤੇ ਸੂਝਵਾਨ ਬੈਠੇ ਹੋ, ਮੇਰੇ ਨਾਲੋਂ ਵੱਧ ਵਿਦਵਾਨ ਬੈਠੇ ਹੋ, ਪੜ੍ਹੇ ਲਿਖੇ ਬੈਠੇ ਹੋ। ਦੁਨੀਆ ਤੇ ਤਿੰਨ ਜਾਣਿਆਂ ਦਾ ਹਠ ਵਿਦਵਾਨਾਂ ਨੇ ਗਿਣਿਆ, ਤਿੰਨ ਜਾਣਿਆਂ ਦਾ। ਇਹ ਤਿੰਨ ਜਾਣੇ ਜਿੱਦਣ ਜਿੱਦ ਤੇ ਆਏ ਹੋਣ ਤੇ ਦੁਨੀਆ ਦੀ ਕੋਈ ਤਾਕਤ ਇਹਨਾਂ ਨੂੰ ਹਰਾ ਨਹੀਂ ਸਕਦੀ ਤੇ ਡੁਲਾ ਨਹੀਂ ਸਕਦੀ। ਪਹਿਲੇ ਨੰਬਰ ਉੱਤੇ ਹੈ ਬਾਲ ਹਠ। ਬੱਚਾ ਜਿੱਦ ਉੱਤੇ ਆਇਆ ਹੋਵੇ, ਤਕਰੀਬਨ ਗ੍ਰਸਤੀ ਬੈਠੇ ਹੋ, ਤੁਹਾਡੇ ਘਰਾਂ 'ਚ ਛੋਟੇ ਬੱਚੇ ਹੋਣਗੇ ਜਾਂ ਤੁਸੀਂ ਖੁਦ ਵੀ ਛੋਟੇ ਬੱਚੇ ਰਹੇ ਹੋ, ਕਦੀ ਆਪਣੇ ਮਾਂ ਪਿਓ ਨੂੰ ਪੁੱਛ ਲਿਓ ਇਹ ਗੱਲ।
ਛੋਟਾ ਬੱਚਾ। ਹਾਂ, ਸਾਡੇ ਤੋਂ ਵੀ ਹੈ।
ਬੱਚੇ ਦਾ ਹਠ ਵਿਦਵਾਨਾਂ ਨੇ ਗਿਣਿਆ ਵੀ ਜਦਣ ਆਪਣੀ ਜਿੱਦ ਤੇ ਹੋਵੇ, ਵੱਡੇ ਵੱਡੇ ਝੁਕਦੇ ਨੇ, ਬਾਲ ਹਠ। ਦੂਜੇ ਨੰਬਰ ਉੱਤੇ ਹੈ ਰਾਜੇ ਦਾ ਹਠ।
ਰਾਜਾ ਆਪਣੀ ਜਿੱਦ ਉੱਤੇ ਆਇਆ ਹੋਵੇ, ਸਰਕਾਰ ਆਪਣੀ ਜਿੱਦ ਉੱਤੇ ਆਈ ਹੋਵੇ ਤੇ ਦੁਨੀਆ ਦਾ ਕਿਹੜਾ ਕੰਮ ਹੈ ਜਿਹੜਾ ਨਹੀਂ ਹੋ ਸਕਦਾ?
ਬਿਲਕੁਲ।
دوسرا وی ٹھیک ہے۔
ਤੇ ਇਸੇ ਚੀਜ਼ ਨੂੰ ਵਿਦਵਾਨ ਲਿਖਦਾ ਤ੍ਰਿਆ ਹਠ। ਤ੍ਰਿਆ ਦਾ ਮਤਲਬ ਹੁੰਦੀ ਔਰਤ।
عورت۔
ਔਰਤ ਆਪਣੀ ਜਿੱਦ ਉੱਤੇ ਆਈ ਹੋਵੇ, ਤ੍ਰਿਆ ਆਪਣੇ ਹਠ ਦੇ ਉੱਤੇ ਆਈ ਹੋਵੇ, ਦੁਨੀਆ ਦਾ ਕਿਹੜਾ ਕੰਮ ਹੈ ਜਿਹੜਾ ਹੋ ਨਹੀਂ ਸਕਦਾ? ਜੇ ਉਹਨੇ ਕਿਹਾ ਨਾ ਕਿ ਇੱਥੇ ਕੰਧ ਵੱਜਣੀ ਆ ਤੇ ਮੈਂ ਕੱਲ੍ਹ ਸ਼ਾਮਾਂ ਨੂੰ ਪੇਕਿਓਂ ਆ ਜਾਣਾ, ਤੇ ਕੱਲ੍ਹ ਤੱਕ ਨੀਂਹ ਪੁੱਟੀ ਹੋਵੇ ਤੇ ਕੰਧ ਵੱਜੀ ਹੋਵੇ, ਅੱਡ ਚਾਹੀਦੀ।
ایہہ ساریاں کندھاں ضداں ای تے مروائیاں نیں۔ بندہ واقعی ضدی ہے۔ تیسرا جیہڑا میں کہنا سب توں زیادہ ہے نا؟
سچی آ۔
مطلب عورت جدوں ضد تے آ جاندی اے، اوہ فیر مطلب اونی دیر فیر اوہ سدھی نہیں ہوندی اے۔
میں کہنا کہ ہر شے، کہندے جیویں کتے دی پوچھ ڈنگی اے تے ڈنگی رہنی اے نا، جنی مرضی سدھی کر۔
کہندے 100 سال ڈبی چ رکھی۔
ہاں، پٹھی رہندی، اوہی حساب۔
اونا کو بول جنا توں گھر وی جانا۔
اوہ کیہڑا سنن ڈئی ایتھے؟
کی پتا کہ آ ای جاوے والا۔ اسیں فیر چاراں توں تن رہ جائیے، ہیں۔
کتے سکرول کردے کردے کتے آ۔
اگلا ری ایکشن اسی چار دا ای دینا، تن دا نہیں دینا۔
کوئی گل نہیں۔
میں پر ਦੁਨੀਆ ਦੀ ਕੋਈ ਤਾਕਤ ਨਹੀਂ ਜਿਹੜੀ ਕੰਧ ਤੜਾ ਜਾਵੇ, ਕੰਧ ਬੰਦਾ ਬੰਦਾ ਹੋ ਜੂ ਇੱਕ ਦਿਨ ਚ। ਤੇ ਜੇ ਉਹਨੇ ਕਿਹਾ ਨਾ ਵੀ ਕੱਲ੍ਹ ਤੱਕ ਇਹ ਕੰਧ ਟੁੱਟੀ ਚਾਹੀਦੀ ਆ, ਇਹ ਵਿੱਚ ਕੰਧ ਨਹੀਂ ਘਰ 'ਚ ਚਾਹੀਦੀ। ਜਿੱਡੀ ਮਰਜ਼ੀ ਮਹਿੰਗੀ ਬਣਾ ਦਿਓ, ਸ਼ਾਮਾਂ ਤੋਂ ਪਹਿਲਾਂ ਪਹਿਲਾਂ ਕੰਮ ਹੋ ਜਾਂਦਾ ਏ। ਬੰਦਾ ਮਾਂ ਪਿਓ ਨੂੰ ਤਾਂ ਨਾਂਹ ਕਰ ਸਕਦਾ, ਪਰ ਤ੍ਰਿਆ ਨੂੰ ਕਦੀ ਨਾਂਹ ਨਹੀਂ ਕਿਸੇ ਕੰਮ ਤੋਂ ਕਰਦਾ। ਸਤਿਕਾਰਯੋਗ ਭੈਣਾਂ ਬੈਠੀਆਂ, ਮਾਤਾਵਾਂ ਬੈਠੀਆਂ।
ਤੀਸਰਾ ਆਪਸ਼ਨ ਨਹੀਂ۔
ਤੁਸੀਂ ਜਿੱਦ ਤੇ ਆਈਆਂ ਹੋ ਤੇ ਬਾਬੇ ਫਰੀਦ ਨੂੰ ਬਾਬਾ ਫਰੀਦ ਬਣਾ ਸਕਦੀਆਂ ਜੇ। ਵੇਖੋ, ਫਰੀਦ ਨੂੰ ਭਗਤੀ ਤੇ ਲਾਉਣਾ ਇੱਕ ਮਾਂ ਦਾ ਕੰਮ ਸੀ, ਔਰਤ ਨੇ ਬਾਬਾ ਫਰੀਦ ਬਣਾਇਆ ਵਾ। ਜੇ ਧਰੂ ਨੂੰ ਭਗਤ ਧਰੂ ਕਹਿ ਕੇ ਪੂਜਿਆ ਜਾਂਦਾ ਵਾ, ਪ੍ਰਹਿਲਾਦ ਨੂੰ ਭਗਤ ਪ੍ਰਹਿਲਾਦ ਕਿਹਾ ਜਾਂਦਾ ਏ, ਉਹਦੇ ਪਿੱਛੇ ਕੰਮ ਇੱਕ ਔਰਤ ਆ, ਮਾਂ ਕੰਮ ਕਰਦੀ ਆ। ਤੁਹਾਡੀ ਜਿੱਦ ਸੀ, ਮੈਂ ਪੁੱਤ ਨੂੰ ਆਹ ਬਣਾਉਣਾ ਏ। ਤੇ ਅਸੀਂ ਜਿੰਨੇ ਵੀ ਬੈਠੇ ਆ ਜਾਂ ਸਾਡੇ ਵੀਰ ਭਰਾ ਬੈਠੇ ਆ, ਇਹ ਸਾਰੀ ਦਿਹਾੜੀ ਜਿੱਥੇ ਮਰਜ਼ੀ ਰੋਹਬ ਝਾੜਦੇ ਰਹਿਣ, ਘਰ ਉਤਰਦਿਆਂ ਆਪਣਾ ਰੋਹਬ ਗੱਡੀ 'ਚ ਰੱਖ ਲੈਂਦੇ, ਕਿਉਂਕਿ ਡਾਢੇ ਨਾਲ ਵਾਹ ਪੈਣਾ, ਹੁਣ ਰੋਹਬ ਚੱਲਣਾ ਨਹੀਂ ਉੱਥੇ।
ਅੱਗੇ ਲੈਣਾ ਰੋਹਬ।
ਉਹ ਕੋਈ ਰਾਜਾ ਹੈ ਨਾ, ਉਹਨੇ ਐਲਾਨ ਕਰ ਦਿੱਤਾ, ਕਹਿੰਦਾ ਵੀ ਮੇਰੇ ਰਾਜ ਵਿੱਚ ਕੋਈ ਇਹੋ ਜਿਹਾ ਬੰਦਾ ਆਵੇ ਜਿਹੜਾ ਐਲਾਨ ਕਰੇ ਕਿ ਮੈਂ ਘਰੋਂ ਨਹੀਂ ਜੇ ਡਰਦਾ ਬਸ।
حکم چلنا پئی۔
ਅੱਛਾ। ਜਿਹੜਾ ਬੰਦਾ ਜਿੱਤ ਗਿਆ, ਉਹਨੂੰ ਤੇ ਘੋੜਾ ਇਨਾਮ ਵਿੱਚ ਦਿਆਂਗੇ, ਤੇ ਜਿਹੜਾ ਹਾਰ ਗਿਆ, ਉਹਨੂੰ ਸੇਬ ਦਿਆਂਗੇ।
ਅੱਛਾ।
ਹੁਣ ਸੇਬ ਵਾਲੀ।
ਹੁਣ ਜਿਹੜਾ ਆਵੇ, ਹਾਰ ਜਾਵੇ। ਉਹ ਪਿੰਡ ਤੋਂ ਬਾਹਰ ਬਾਹਰ ਦੋਵੇਂ ਜੀਅ ਰਹਿੰਦੇ ਤੇ ਘਰ ਵਾਲੀ ਆਂਹਦੀ ਵੀ ਡਰਦਾ ਤੇ ਤੂੰ ਮੇਰੇ ਤੋਂ ਹੈਗਾ। ਓਦਾਂ ਈ ਗੱਪ ਗਪੌੜਾ ਮਾਰਦੇ ਜਾ ਕੇ ਵੀ ਮੈਂ ਨਹੀਂ ਡਰਦਾ। ਅੱਛਾ। ਮੁੱਛਾਂ ਨੂੰ ਤਾਅ ਦੇ ਜਾ ਕੇ। ਅੱਛਾ। ਉਹ ਘੋੜਾ ਤੇ ਕੋਈ ਜਿੱਤ ਕੇ ਲਿਆ, ਕੋਈ ਤੇ ਕੰਮ ਚੱਜ ਦਾ ਕਰ। ਉਹ ਆ ਗਿਆ ਮੁੱਛਾਂ ਨੂੰ ਤਾਅ ਦਿੰਦਾ ਦਿੰਦਾ, ਰਾਜੇ ਨੂੰ ਕਹਿੰਦਾ, ਨਾ ਨਾ, ਆਪਾਂ ਨਹੀਂ ਪਰਵਾਹ ਕਰਦੇ। ਆਪਾਂ ਤੇ ਉਹ ਮੋੜ ਮੁੜੀ ਦਾ ਅਜੇ ਘਰ ਵਾਲਾ ਤੇ ਉਹਨੂੰ ਕੰਬਣੀਆਂ ਘਰ ਪਹਿਲਾਂ ਆ ਜਾਂਦੀਆਂ ਵੀ ਸਰਦਾਰ ਸਾਹਿਬ ਆ ਰਹੇ ਆ।
راجا بڑا خوش ہویا، اوہنے سوچیا بئی کوئی مرد تے نتریا۔ لو جی، اوہنے کالے رنگ دا گھوڑا دے دتا۔ اوہ جت کے چلا گیا۔ اوہ 15 کو منٹ ای نا واپس تریا آوے۔ اوہ راجے نوں کہندا بئی گھوڑا چینج کر دے، کالا نہیں چٹا لینا۔ راجا کہندا، کیوں؟ انعام تے انعام ہوندا۔ کہندا، نہیں، کالا چھڈ کے جانا وا، گھوڑا چٹا ای لے کے جانا۔ کہندا، کارن؟ کہندا، میرے والی کہندی آ بئی چٹا لے کے آ۔ راجا کہندا بئی گھوڑا بنھ تے سیب چک، تیری تے گھوڑے تک نہیں چلدی۔ اگلی نے گھੋੜਾ مڑا دتا۔ چلو، رات پئی، راجا سوں گیا۔
گل سن، گل سن۔
راجے دا دروازہ کھڑکایا وزیر نے۔ وزیر کہندا، راجا صاحب، بوہا کھولو۔ راجے نے بوہا کھولیا، اگے وزیر کھلوتا۔ وزیر کہندا، راجا صاحب، اک گل دسو کہ جتے نوں تے گھوڑا، ہارے نوں سیب۔ کوئی کنک دی بوری رکھ لینو، کوئی آٹا رکھ لینو، کوئی دال چول رکھ لینو۔ چلو ہارے بندہ وی چار دن روٹی کھاندا، سیب تھوڑا کوئی گل ہوندی آ۔ تے راجا منہ ڈھلا جیہا کر کے کہندا، میں رکھیا تے کنک چول ای سی، میرے والی کہندی سیب ای رکھنا۔ تے وزیر کہندا، راجا صاحب، سیب نواں چیر کے لیائیے کہ اوہو ای کھاؤ گے پہلے والا ای؟ ہیگے تے تسیں وی سیب والے ای۔ ہن راجا نالے تے کھاوے سیب تے نالے وزیر نوں کہندا، او توں دنے مردوں کہ توں ادھی رات ای میرا بوہا بھننا سی آ کے؟ ایہہ سون the time آ، توں ادھی رات مینوں پچھن آ گیا۔ تے وزیر کہندا، میں آؤنا تے دنے سی، میرے والی کہندی ہنے پچھ کے آ۔ وزیر ول ویکھ کے راجا کہندا بئی ہیگے تے آپاں وی سیب والے ای آں۔ اس کر کے آپاں جنے کو بیٹھے آں، ہیگے سیب والے ای آں۔ اوہ میں اک پنڈ چ گل سنا تے بیٹھا، مینوں مگروں فون آیا۔ اوہ کہندا، ساڈے تے پنڈ چ کھیڈ بن گئی آ، جیہڑا بندہ گھروں کٹ کھاوے، آہندے لے سیب والا تریا جاندا ای۔ ہن ایہہ نہ تسیں کہن لگ پیو کہ ایہنوں وی گل ڈھاڈی سنا کے گیا اے۔ میں اس کر کے کہیا اے کیونکہ گھراں دا شنگار نیں عورتاں، چاہے اوہ ماں دے روپ اندر آ، چاہے اوہ بھین دے روپ اندر آ، چاہے اوہ پتنی دے روپ اندر آ، اوہ کوئی وی رشتہ اے، جدن ایہہ ضد اتے آیا ہووے، ہر کم ہو سکدا اے۔ اس کر کے جے تسیں اپنی اولاد، اپنے گھراں نوں سدھارنا، تسیں ضد پھڑ لو، کی نہیں ہو سکدا۔ پر جے مگر لگ کے چلاں گے تے اسیں نقصان وی بڑے وڈے کرائے آ۔
اچھا، چنگی ویڈیو سی یار۔
گل صحیح کیتی اے وی بندے اج کل سارے سیب والے آ، کیہڑا گھوڑے والا بندہ؟
اوہ جیہدی میں نے مثال دتی، اوہ کہندا پچھوں بھائی آرڈر سی، آرڈر سی۔ تے فیر ایہہ ایسا آرڈر اے، جے پورا نہ ہویا تے فیر گھر نہیں وڑ سکدا۔
اچھا، دیکھ، بڈھیاں، مطلب عورت ذات جیہڑی حقیقت دیکھو جی، اگر 90% جیہڑی ہیگی نا اکانومی ایہی چلدی پئی، تسیں 10% اگر نہیں ہیگے تاں تسیں اوہ نہیں گن سکدے، 90% نہیں ویکھیا جائے گا نا اکثر۔
ایہہ حقیقت اے نا اصل چ۔
لیکن اوہدا کم دیکھ، اوہ توں گھوڑا لے کے چلا وا، بیگم نے فیر کم
بھائی جان، اوہ میری گل سن نا، گھوڑا لے گیا تے اوہ رات دی ڈیمانڈ ہو گئی کہ کالا نہیں چٹا چاہیدا۔
ہاں، ایتھے پھس گیا۔
عموماً ਤੁਸੀਂ ਤਾਂ ਕੁਆਰੇ ਹੋ, ਮੈਂ ਬਾਲਾ ਸਾਹਿਬ ਤੇ ਮੇਰਾ ਵਿਆਹ ਹੋਇਆ ਹੈ।
ਜੀ, ਜੀ, ਬਿਲਕੁਲ।
ਤੇ ਅਸੀਂ ਥੋੜਾ ਜਿਹਾ ਐਕਸਪੀਰੀਅੰਸ ਆਪਣਾ ਥੋੜਾ ਜਿਹਾ ਸ਼ੇਅਰ ਕਰਨਾ ਚਾਹਾਂਗੇ, ਕਿਉਂਕਿ ਹਰ ਘਰ ਦੀ ਕਹਾਣੀ ਹੈਗੀ।
ਕਰੋ, ਕਰੋ ਸ਼ੇਅਰ।
ਉਹ ਅਸਲ 'ਚ ਐਵੇਂ ਹੋਇਆ ਕਿ ਬਾਈ ਚਾਂਸ ਨਾ, ਅੱਛਾ। ਮੈਂ ਅਗਰ ਸ਼ਹਿਰੋਂ ਮਤਲਬ ਕਿ ਸਾਲਣ ਬਾਅਜ਼ ਦਫਾ ਨਾ ਬਣਾ ਬਣਾ ਲੈ ਕੇ ਬੰਦਾ ਆਂਦਾ ਯਾਰ, ਚਲੋ ਟਾਈਮ ਬਚ ਜਾਏਗਾ, ਥੋੜਾ ਲੇਟ ਹੋ ਗਿਆ।
ਸਹੀ ਹੈ।
ਆਪਣੇ ਵੱਲੋਂ ਮੈਂ ਚੰਗਾ ਲੈ ਕੇ ਆਵਾਂ ਨਾ, ਇੱਕ ਦਿਨ ਮਤਲਬ ਮੈਂ ਗੋਭੀ ਲੈ ਕੇ ਆਇਆ ਯਾਰ, ਪਰਸੋਂ ਮੈਂ ਉਧਰ ਮੈਂ ਚਣੇ ਲੈ ਕੇ ਆਇਆ ਸੀ, ਦਾਲ ਲੈ ਕੇ ਆਇਆ ਸੀਗਾ, ਤੇ ਉਹ ਮਤਲਬ ਘਰ ਵਾਲੇ ਕਹਿੰਦੇ ਠੀਕ ਨਹੀਂ ਹੈ। ਅੱਛਾ। ਘਰ ਵਾਲੇ ਤੋਂ ਮੁਰਾਦ ਤਰੀਆ।
ਅੱਛਾ, ਤਰੀਆ। ਸਹੀ, ਸਹੀ।
ਤੇ ਭਾਈ ਮੈਂ ਇਸ ਵੇਲੇ ਗੋਭੀ ਲੈ ਜਾਂਦਾ ਵਾਂ। ਗੋਭੀ ਲੈ ਕੇ ਆਇਆ ਤਾਂ ਕਿ ਉਹ ਮੈਂ ਆਹ ਗੋਭੀ, ਮੈਂ ਕਿਹਾ ਅੱਜ ਤੇ ਨਹੀਂ ਗੱਲ ਸੁਣਨੀ ਪੈਣੀ। ਮੈਂ ਕੋਲੀ ਗੋਭੀ, ਗੋਭੀ ਮਿਲੀ ਸੀ। ਮੈਂ ਕੀ ਲੈ ਕੇ ਆਇਆ? ਹਾਂ, ਹਲੀਮ ਕੁ ਚਣੇ। ਮੈਂ ਕਿਹਾ ਪਰਸੋਂ ਦਾ ਹਲੀਮ ਲੈ ਕੇ ਆਇਆ ਸੀ, ਬਾਅਦ ਗੱਲ ਉੱਥੇ ਨਹੀਂ ਹੋਈ ਸੀ। ਅੱਛਾ ਜੀ, ਗੋਭੀ ਹੈ ਤੋਂ ਬਾਅਦ ਫੇਰ ਮਤਲਬ ਬਾਈ ਚਾਂਸ ਨਾਲ ਕੋਈ ਹੋਰ ਇੱਕ ਦਿਨ ਮੈਂ ਹੋਰ ਲੈ ਕੇ ਆਇਆ, ਆਹ ਲੈ ਕੇ ਆਇਆ। ਉਹ ਮੈਂ ਕਿਹਾ ਫਿਰ ਲੇਕਿਨ ਇਹ ਦੱਸਣਾ ਵੀ ਨਹੀਂ। ਫਿਰ ਪੁੱਛੋ ਤਾਂ, ਬਾਲਾ ਸਾਹਿਬ, ਤੁਸੀਂ ਗੱਲ ਸਮਝਦੇ ਜੇ ਪੁੱਛੋ
ਜੋ ਮਰਜ਼ੀ ਲੈ ਆ।
ਜੋ ਚੰਗਾ ਲੱਗਦਾ ਲੈ ਆਓ।
ਪੁੱਛਦੇ ਕਿਉਂ ਆ ਕਿ ਯਾਰ ਸਾਨੂੰ ਆਹ ਗੱਲ ਨਾ ਸੁਣਨੀ ਪਵੇ। ਹਾਂ। ਉਹ ਕਹਿੰਦੇ ਜੋ ਪੁੱਛ ਕੇ ਨਹੀਂ
ਅੱਛਾ ਜੀ, ਪੀਰ ਸਾਹਿਬ ਕੋਲ ਲੈ ਕੇ ਆਏ, ਉਹ ਬੜੇ ਟੌਰ ਨਾਲ ਲੈ ਕੇ ਆਏ ਹੈਂ।
ਆਪਣੇ ਵੱਲੋਂ ਘੋੜੇ ਲੈ ਕੇ ਆਉਣੇ ਆ।
ਬਈ ਆਹ ਹਾਲਾਤ ਨੇ ਬਈ ਅਸੀਂ
ਉਹਦੇ ਪਰਲੀ ਤੇ ਕਿਹਾ ਚੱਲ ਸੇਬ ਲੈ ਗਿਆ, ਤੂੰ ਕੀ ਲੈ ਆਇਆ?
ਬਾਲਾ ਸਾਹਿਬ, ਤੁਹਾਡੇ ਨਾਲ ਵੀ ਕੋਈ ਕਦੀ ਐਵੇਂ ਦੀ ਆਪ
ਬਿਲਕੁਲ ਐਵੇਂ ਹੁੰਦਾ। ਅਸਲ 'ਚ ਜਦੋਂ ਸ਼ੈ ਮੰਗਾਣੀ ਹੋਵੇ ਨਾ ਜਨਾਨੀ ਨੇ, ਉਦੋਂ ਉਹਨਾਂ ਨੂੰ ਯਾਦ ਹੀ ਨਹੀਂ ਹੁੰਦਾ ਵੀ ਕੀ ਮੰਗਾਈਏ। ਜੋ ਮਰਜ਼ੀ ਲੈ ਆਈਓ, ਜੋ ਤੈਨੂੰ ਪਸੰਦ ਹੈ, ਜੋ ਬਸ ਚੰਗੀ ਹੈ। ਤੇ ਜਦੋਂ ਲੈ ਆਓ, ਉਦੋਂ ਫਿਰ ਬਸ।
ਉਸ ਟਾਈਮ ਕੀੜੇ।
ਉਸ ਟਾਈਮ ਕੀੜੇ। ਆਹੀ ਲੱਗੀ ਸੀ ਸ਼ਹਿਰੋਂ।
ਉਹ ਇੱਕ ਸੌਂਗ ਸੀ, ਪਤਾ ਨਹੀਂ, ਇੱਕ ਫਨੀ ਸੀਨ ਨਹੀਂ ਦੇਖਿਆ ਵਾ?
ਕਿਹੜਾ?
ਉਹ ਸ਼ਾਪਰ ਜਿਹੜਾ ਇੰਨੇ ਕੱਪੜੇ ਲੈ ਕੇ ਆਂਦਾ ਵਾ, ਬਲਕਿ ਆਪਣਾ ਉਹ ਪਾਕਿਸਤਾਨੀ ਹੈਗਾ ਵਾ ਮੁਨੀਬ, ਉਹ ਸ਼ਾਪਰ ਸ਼ਾਪਿੰਗ ਲੈ ਕੇ ਆਂਦਾ ਵਾ। ਉਹ ਕਹਿੰਦਾ ਮੈਂ ਤੇਰੇ ਵਾਸਤੇ ਕੱਪੜੇ ਲੈ ਕੇ, ਤੇ ਬੁੱਢੀ ਕਹਿੰਦੀ ਆ, "ਇਹ ਸਾਰੇ ਮੈਨੂੰ ਚੰਗੇ ਪਸੰਦ ਨਹੀਂ।" ਤੇ ਬੁੱਢੀ ਕਹਿੰਦੀ, "ਮੈਂ ਆਪਣੀ ਪਸੰਦ ਦੇ ਆਪ ਲੈ ਕੇ ਆਈ ਹਾਂ।" ਉਹ ਗੱਪ ਸ਼ੱਪ ਲਾ ਕੇ, ਉਹ ਤੇ ਸ਼ਾਪਰ ਛੱਡ ਕੇ ਆਹ ਵੀ ਲੈ ਕੇ ਆਈ, ਕਹਿੰਦੀ, "ਆਹ ਵੀ ਖਰਾਬ ਆ।" ਉਹ ਆਪ ਲੈ ਕੇ ਆਈ ਸ਼ਾਪਰ।
ਉਹ ਵੀ ਸੇਬਾਂ ਵਾਲੀ ਮਿਸਾਲ ਸੀ, ਉਹ ਫਰੂਟ ਕੱਟ ਕੇ ਤੇ ਉਹ ਮਾਈ ਰੱਖਦੀ ਉਹਦੀ ਘਰ ਵਾਲੀ, ਇੱਕ ਸ਼ਾਪਰ ਉੱਥੋਂ ਨਾ ਚੱਕ ਕੇ, ਠੀਕ ਆ, ਉਹ ਆਪਣੇ ਸ਼ਾਪਰ ਚ ਪਾਉਂਦੀ।
ਤੂੰ ਦੱਸ, ਤੇਰਾ ਕਿਹੜਾ ਵਿਆਹ ਹੋਇਆ?
ਤੂੰ ਮਿਸਾਲ ਵੇਖੀ ਤੇ ਆਈ ਸੀ ਨਾ, ਤੈਨੂੰ ਮੈਂ ਸੁਣਾਈ।
ਕੋਈ ਤੇ ਹੋਏਗਾ ਨਾ ਉਹਦੇ ਕੋਲ ਵੀ ਵਿਆਹ।
ਅੱਛਾ, ਉਹੀ ਕੱਢ ਕੇ ਨਾ ਉਹ ਆਪਣੇ ਘਰ ਵਾਲੇ ਨੂੰ ਦਿੰਦਾ ਵਾ, ਉਹ ਚੱਕ ਕੇ ਫੇਰ ਟੋਕਰੀ 'ਚ ਰੱਖ ਦਿੰਦੀ ਆ। ਇਹ ਆਹੀ ਮਿਸਾਲ।
ਮਤਲਬ ਸੇਬ ਕਪੜਾ।
ਅੱਛਾ, ਕਹਿੰਦੇ ਇਹ ਐਸਾ ਮਸ਼ਹੂਰ ਹੈ, ਜਿਹੜਾ ਖਾਵੇ ਉਹ ਵੀ ਪਛਤਾਵੇ, ਤੇ ਜਿਹੜਾ ਨਾ ਖਾਵੇ ਉਹ ਵੀ ਪਛਤਾਵੇ।
ਬਿਲਕੁਲ। ਮੈਂ ਕਹਿੰਦਾ, ਨਹੀਂ, ਨਹੀਂ, ਖਾ ਕੇ ਪਛਤਾਣਾ ਚਾਹੀਦਾ।
ਖਾ ਕੇ ਪਛਤਾਣਾ।
ਇਹਦੇ ਨਾਲ ਇਹ ਤੇ ਨਹੀਂ ਨਾ, ਹੋਰ ਵੀ ਬੜੀਆਂ ਸਹੂਲਤਾਂ ਨੇ।
ਨਹੀਂ, ਹਾਂ, ਇਹ
ਬੜੇ ਜ਼ਿੰਦਗੀ ਦੇ।
ਦੇਖੋ ਜੀ, ਇੱਕ ਚੀਜ਼ ਹੈ।
ਇਸ ਤੋਂ ਇਲਾਵਾ ਨਾ, ਅਗਰ ਇੱਕ ਇਹ ਥੋੜੀ ਜਿਹੀ ਹੈ ਨਾ, ਮਤਲਬ ਕਿ ਆਣਾ ਕੀ ਗੱਲ, ਉਸ ਤੋਂ ਇਲਾਵਾ ਬੈਨੀਫਿਟ ਵੀ ਬੜੇ ਨੇ, ਬਹੁਤ ਜ਼ਿਆਦਾ ਬੈਨੀਫਿਟ ਨੇ ਤੁਹਾਨੂੰ, ਕੱਪੜੇ ਇਸਤਰੀ, ਤੁਹਾਨੂੰ ਰੋਟੀ।
ਦੇਖੋ ਜੀ, 12 ਵੀ ਇਹਨਾਂ ਦੇ ਨਾਲ ਹੀ।
ਹਾਂਜੀ, ਬਿਲਕੁਲ।
ਬੇਸ਼ੱਕ ਮਾਂ ਹੈ, ਭੈਣ ਹੈ, ਬੀਵੀ ਹੈ।
ਔਰਤ ਤੋਂ ਬਗੈਰ ਘਰ ਇਨਕੰਪਲੀਟ, ਭਾਵੇਂ ਮਾਂ ਹੈ, ਭੈਣ ਹੈ,
ਅਸੀਂ ਸਿਰਫ ਨੈਗੇਟਿਵ ਨਹੀਂ ਸੋਚਦੇ, ਅਸੀਂ ਪੋਜ਼ਿਟਿਵ ਵੀ ਲੈ ਕੇ ਚੱਲਣਾ। ਲੇਕਿਨ ਬਸ ਇਹ ਗੱਲ ਸੀ ਸ਼ੁਗਲ ਦੀ ਸਰ।
ਹਾਂ, ਇਹ ਤੇ ਮਤਲਬ ਆਮ ਜਨਰਲ ਹਰ ਘਰ ਦਾ ਸਮਝ ਲਓ, ਇਹ ਤੇ ਸਮਝ ਲਓ।
ਇਹ ਹੁਣ ਬਣ ਗਿਆ ਨਾ, ਫੈਸ਼ਨ
ਹਰ ਘਰ دا ایہہ کم کچھ ہوندا، بے شک اوہ امیر اے، غریب اے، جیویں دا وی اے، ہر گھر دی سمجھ لو آپ بیتی اے۔
بالکل۔
باقی ویڈیو بہت اچھی سی، ਤੁਹਾਨੂੰ کیویں دی ਲੱਗੀ اے ਤੇ ਕਿਹਦੇ ਕਿਹਦੇ ਨਾਲ ਐਵੇਂ ਹੁੰਦਾ اے، ਕਮੈਂਟ ਸੈਕਸ਼ਨ ਲਾਜ਼ਮੀ ਦੱਸਿਓ।
ਇਹਦੇ ਨਾਲ ਕੀ ਹੁੰਦਾ?
ਇਹ ਤੇ ਛੱਡ ਦੇ ਯਾਰ।
ਸਾਡੇ ਵਰਗੇ ਵੀ ਤਾਂ ਹੋਣਗੇ।
ਕਿਹਦੇ ਨਾਲ ਕੀ ਹੁੰਦਾ, ਕਿਹੜਾ ਬੱਚੇ ਹੁੰਦਾ ਫਿਰ?
ਉਹ ਕਮੈਂਟ کرے۔
اوہ ਕਮੈਂਟ کرے کہ ਮੈਂ ਭਾਈ ایہناں دے بچیاں واں۔
ٹھیک آ۔
تے ملنے آں ਤੁਹਾਨੂੰ ਅਗਲੀ ਵੀਡੀਓ چ۔
مینوں نہیں لگدا کہ کمنٹ آوے۔
آئے گا، آئے گا یار، آئے گا۔
چلو، ایہہ تے پتہ لگ جائے گا۔ ملنے آں اگلی ویڈیو چ۔